ਮਾਈਕ ਫੜ ਲੈ, ਮੈਂ
ਮਾਈਕ ਜਿਵੇਂ ਕਰਦਾ ਯਾਰ ਮਾਈਕ।
ਫਾਈਟ ਹੋ ਰਹੀ ਹੈ, ਛੇਤੀ ਲਾਈਵ।
ਕਰੋ ਸ਼ੁਰੂ।
ਕਰਦੇ ਹਾਂ ਜੀ, ਦੱਸ ਦਿਓ ਜੀ ਜਦੋਂ ਰੈਡੀ ਹੋ ਕੇ।
ਮਾਈਕ ਔਨ ਕਰਿਓ, ਮਾਈਕ ਬੰਦ।
ਰੈਡੀ ਹੈ? ਕਿਹੜੇ ਵਾਲਾ ਮਾਈਕ ਬੰਦ? Living India.
Ready. ਅੱਜ ਸ਼੍ਰੋਮਣੀ ਅਕਾਲੀ ਦਲ ਦਾ ਡੈਲੀਗੇਸ਼ਨ ਜਿਹੜਾ ਯੂਨੀਵਰਸਿਟੀ 'ਚ, Punjab ਯੂਨੀਵਰਸਿਟੀ 'ਚ ਪ੍ਰੋਟੈਸਟ ਚੱਲ ਰਿਹਾ ਹੈ, ਪ੍ਰੋਟੈਸਟ ਚੱਲ ਰਿਹਾ ਜਿਹੜਾ Punjab ਦੀ ਹੋਂਦ ਤੇ ਵਾਰ ਕੀਤਾ ਹੈ ਕੇਂਦਰ ਦੀ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਨੇ। Punjab ਯੂਨੀਵਰਸਿਟੀ ਜਿਹੜੀ ਸਾਡੇ ਇਲਾਕੇ ਦੀ, ਨਾਰਥ ਇੰਡੀਆ ਦੀ, ਮੈਂ ਕਹੂੰਗਾ ਪ੍ਰੀਮੀਅਰ ਯੂਨੀਵਰਸਿਟੀ ਹੈ, Punjab ਦੀ ਰੂਹ ਹੈ, Punjab ਦੀ ਆਵਾਜ਼ ਹੈ, ਜਿੱਥੋਂ ਪੜ੍ਹ ਕੇ Punjab ਦੇ ਬੱਚੇ ਬੱਚੀਆਂ ਨੇ ਦੁਨੀਆ ਭਰ ਦੇ ਵਿੱਚ ਆਪਦਾ ਨਾਮਣਾ ਖੱਟਿਆ, Punjab ਦਾ, ਦੇਸ਼ ਦਾ ਨਾਂ ਰੋਸ਼ਨ ਕੀਤਾ। ਉਸ ਯੂਨੀਵਰਸਿਟੀ ਦਾ ਬੇਸਿਕ ਕੈਰੈਕਟਰ ਆਲਟਰ ਕਰਨ ਦਾ ਇੱਕ ਯਤਨ ਕੀਤਾ ਹੈ ਨੋਟੀਫਿਕੇਸ਼ਨ ਜਾਰੀ ਕਰਕੇ। ਇਹ ਯੂਨੀਵਰਸਿਟੀ ਇੱਕ ਵਿਲੱਖਣ ਯੂਨੀਵਰਸਿਟੀ ਸੀ। ਦੇਸ਼ ਭਰ ਦੇ ਵਿੱਚ ਕੱਲੀ Punjab ਯੂਨੀਵਰਸਿਟੀ ਹੈ ਜਿਹਦੇ 'ਚ ਇੱਕ ਇਲੈਕਟਿਡ ਸੈਨੇਟ ਤੇ ਸਿੰਡੀਕੇਟ ਹੈ, ਤੇ ਉਹ ਸੈਨੇਟ ਤੇ ਸਿੰਡੀਕੇਟ ਜਿਹੜੀ ਹੈ ਕੰਪਲੀਟ ਪਾਵਰਸ ਇੰਜੋਏ ਕਰਦੀ ਹੈ। ਵਾਈਸ ਚਾਂਸਲਰ ਦੀਆਂ ਡਿਸੀਜਨਸ ਨੂੰ ਓਵਰਰੂਲ ਕਰਨ ਦੀ ਵੀ ਪਾਵਰ ਇਸ ਸੈਨੇਟ ਤੇ ਸਿੰਡੀਕੇਟ ਕੋਲੇ। ਉਸ ਸੈਨੇਟ ਤੇ ਸਿੰਡੀਕੇਟ ਦੇ ਵਿੱਚ Punjab ਯੂਨੀਵਰਸਿਟੀ ਦੇ ਸਾਬਕਾ ਵਿਦਿਆਰਥੀ, ਐਕਸ ਸਟੂਡੈਂਟਸ ਜਿਹੜੇ ਇਹ ਇੱਥੋਂ ਪੜ੍ਹ ਕੇ ਜਾਂਦੇ ਆ, ਉਹ ਚੁਣ ਕੇ ਆਉਂਦੇ ਆ ਗ੍ਰੈਜੂਏਟ ਕਨਸਟੀਟਿਊਂਸੀ ਚੋਂ, ਤੇ Punjab ਨਾਲ ਅਫੀਲੀਏਟਿਡ, Punjab ਯੂਨੀਵਰਸਿਟੀ ਨਾਲ ਅਫੀਲੀਏਟਿਡ ਜਿਹੜੇ ਕਾਲਜਸ ਹੈ, ਉਹਨਾਂ ਚੋਂ Punjab ਭਰ ਚੋਂ ਟੀਚਰਸ ਚੁਣ ਕੇ ਆਉਂਦੇ ਆ, ਜਿਹੜੇ ਇੱਥੇ Punjab ਦੀ, Punjab ਦੇ ਬੱਚਿਆਂ ਦੀ, ਪੰਜਾਬੀਆਂ ਦੀ ਆਵਾਜ਼ ਬੁਲੰਦ ਕਰਦੇ ਆ। Any decision that is anti Punjab, ਉਹਨੂੰ ਅਪੋਜ਼ ਕਰਨ ਦਾ ਕੰਮ ਸਾਡੇ ਸੈਨੇਟ ਤੇ ਸਿੰਡੀਕੇਟ ਦੇ ਇਲੈਕਟਿਡ ਮੈਂਬਰਸ ਕਰਦੇ ਸੀ। ਉਹਨਾਂ ਦੀ ਆਪੋਜੀਸ਼ਨ ਕਾਰਨ ਜੋ ਬੀਜੇਪੀ ਆਰਐਸਐਸ ਆਪਦਾ ਏਜੰਡਾ ਲਾਗੂ ਕਰਨਾ ਚਾਹੁੰਦੀ ਹੈ, ਉਹਦੇ 'ਚ ਦਿੱਕਤਾਂ ਆ ਰਹੀਆਂ ਸੀ। ਜਿਹੜਾ ਹੁਣ ਨੋਟੀਫਿਕੇਸ਼ਨ ਕੀਤਾ ਹੈ, ਇਹ ਯਤਨ 2020 ਦੇ ਵਿੱਚ ਵੀ ਹੋਇਆ ਸੀ, ਜਦੋਂ ਇੱਕ ਯੂਜੀਸੀ ਨੇ ਚਿੱਠੀ ਲਿਖ ਕੇ ਵਾਈਸ ਚਾਂਸਲਰ ਨੂੰ ਕਿਹਾ ਸੀ ਕਿ ਗਵਰਨੈਂਸ ਰਿਫਾਰਮਸ ਕਮਿਸ਼ਨ ਬਣਾਓ ਤੇ ਯੂਨੀਵਰਸਿਟੀ ਦੇ ਕੈਰੈਕਟਰ ਦੇ ਵਿੱਚ ਚੇਂਜਸ ਲਿਆਓ। ਵਾਈਸ ਚਾਂਸਲਰ ਨੇ ਇੱਕ 11 ਮੈਂਬਰੀ ਕਮੇਟੀ ਬਣਾਈ, ਜਿਹਦੇ 'ਚ ਇੱਕ ਵੀ Punjab ਦਾ ਮੈਂਬਰ ਨਹੀਂ ਪਾਇਆ, ਤੇ ਇਹੀ ਚੀਜ਼ਾਂ ਉਦੋਂ ਰੈਕਮੈਂਡ ਕੀਤੀਆਂ ਕਿ ਸੈਨੇਟ ਤੇ ਸਿੰਡੀਕੇਟ ਜਿਹੜਾ ਹੈ, ਉਹਦਾ ਇਲੈਕਟਿਡ ਕੈਰੈਕਟਰ ਚੇਂਜ ਕਰਕੇ ਉਹਦਾ ਨੋਮੀਨੇਟਿਡ ਕੈਰੈਕਟਰ ਕਰ ਦਿਓ, ਸਾਰੇ ਮੈਂਬਰ ਵਾਈਸ ਚਾਂਸਲਰ ਨੋਮੀਨੇਟ ਕਰੇਗਾ, ਤੇ Punjab ਯੂਨੀਵਰਸਿਟੀ ਦੀ ਜਿਹੜੀ ਜੂਰਿਸਡਿਕਸ਼ਨ ਹੈ, ਉਹਦੇ ਵਿੱਚ ਵੀ ਤਬਦੀਲੀਆਂ ਲਿਆਂਦੀਆਂ ਉਦੋਂ।
ਇਸੇ ਤਰ੍ਹਾਂ ਰੋਸ ਉੱਠਿਆ, ਲੋਕਾਂ ਦੇ ਵਿੱਚ ਵਿਰੋਧ ਹੋਇਆ, ਸੈਨੇਟ ਸਿੰਡੀਕੇਟ ਦੇ ਵਿੱਚ ਰੌਲਾ ਪਾਇਆ। ਉਦੋਂ ਵੀ ਅਸੀਂ ਗੱਲ ਕਰ ਰਹੇ ਸੀ, ਇੱਥੇ ਆਏ ਸ਼੍ਰੋਮਣੀ ਅਕਾਲੀ ਦਲ ਨੇ, ਖੇਤਰੀ ਪਾਰਟੀ ਹੈ, ਸਾਡੀ ਜ਼ਿੰਮੇਵਾਰੀ ਹੈ, ਲੜਾਈ ਲੜੀ, ਉਹ ਨੋਟੀਫਿਕੇਸ਼ਨ ਵਿਡਰਾਅ ਹੋਇਆ। ਹੁਣ ਨੋਟੀਫਿਕੇਸ਼ਨ ਸਿੱਧਾ ਇਹਨਾਂ ਨੇ ਮਿਨਿਸਟਰੀ ਆਫ ਐਜੂਕੇਸ਼ਨ ਤੋਂ ਕਰਤਾ। ਪਹਿਲਾਂ ਤਾਂ ਇਲੀਗੈਲਿਟੀ ਇਹੀ ਹੈ ਕਿ ਮਿਨਿਸਟਰੀ ਆਫ ਐਜੂਕੇਸ਼ਨ the jurisdiction ਨਹੀਂ ਹੈ, this is an inter state body, ਉਹ ਲਾਗੂ ਨਹੀਂ ਕਰ ਸਕਦੇ ਇੱਥੇ। ਹੁਣ ਜਿਹੜੀਆਂ ਇਹ ਚੇਂਜਸ ਹੈ, ਇਹਦੇ 'ਚ ਮਨਸ਼ਾ ਕੀ ਹੈ ਕੇਂਦਰ ਸਰਕਾਰ ਦੀ, ਤੁਸੀਂ ਪੁੱਛੋਗੇ, ਜਾਂ ਆਰਐਸਐਸ ਦੀ ਮਨਸ਼ਾ ਕੀ ਹੈ? ਮਨਸ਼ਾ ਹੈ ਐਜੂਕੇਸ਼ਨਲ ਇੰਸਟੀਟਿਊਸ਼ਨਸ ਤੇ ਕੰਟਰੋਲ ਕਰਨਾ, ਆਪ ਦਾ ਏਜੰਡਾ, ਆਪ ਦਾ ਕਰਿਕੂਲਮ, ਆਪ ਦਾ ਸਿਲੇਬਸ ਲਾਗੂ ਕਰਨਾ, ਤਾਂ ਕਿ ਉੱਥੋਂ ਦੀ ਨੌਜਵਾਨ ਪੀੜ੍ਹੀ ਉਹ ਪੜ੍ਹ ਸਕੇ ਜੋ ਉਹ ਪੜ੍ਹਾਉਣਾ ਚਾਹੁੰਦੇ ਹੈ, ਇਤਿਹਾਸ ਉਸ ਤਰ੍ਹਾਂ ਦਾ ਪੜ੍ਹ ਸਕੇ ਜਿਸ ਤਰ੍ਹਾਂ ਦਾ ਉਹ ਪੜ੍ਹਾਉਣਾ ਚਾਹੁੰਦੇ ਹੈ। ਅਨੇਕਾਂ ਉਦਾਹਰਨਾਂ ਆਪਾਂ ਹਿੰਦੁਸਤਾਨ 'ਚ ਦੇਖ ਰਹੇ ਹਾਂ ਕਿ ਸਾਊਥ ਇੰਡੀਆ 'ਚ ਸਰਕਾਰਾਂ ਨੇ ਵਿਰੋਧ ਕੀਤਾ ਹੈ, ਜਿੱਥੇ ਇਤਿਹਾਸ ਨੂੰ ਤੋੜ ਮਰੋੜ ਕੇ ਆਪਦੀ ਕਨਵੀਨੀਅੰਸ ਮੁਤਾਬਕ, ਆਪਦੀ ਸੋਚ ਮੁਤਾਬਕ ਇਹ ਆਰਐਸਐਸ ਵਾਲੇ ਪੇਸ਼ ਕਰ ਰਹੇ ਹੈ। ਦੂਸਰੀ ਚੀਜ਼, Senate and syndicate being supreme bodies, ਉਹ ਸਿਲੈਕਸ਼ਨ ਕਮੇਟੀ ਦਾ ਵੀ ਕੰਮ ਕਰਦੀਆਂ। ਜਿੰਨੇ Punjab ਯੂਨੀਵਰਸਿਟੀ ਦੇ ਕਾਲਜਸ ਹੈ, ਉਹਨਾਂ 'ਚ ਪ੍ਰਿੰਸੀਪਲ ਕੌਣ ਲੱਗਣਗੇ, ਉਹਨਾਂ 'ਚ ਪ੍ਰੋਫੈਸਰ ਕਿਹੜੇ ਅਪਾਇੰਟ ਹੋਣਗੇ, ਉਹ ਸਾਰਾ ਕੰਮ ਵੀ ਸੈਨੇਟ ਤੇ ਸਿੰਡੀਕੇਟ ਕਰਦੀ ਹੈ। 200 ਤੋਂ ਵੱਧ ਕਾਲਜ Punjab ਯੂਨੀਵਰਸਿਟੀ ਨਾਲ ਅਫੀਲੀਏਟਡ ਹੈ। 2 ਲੱਖ ਤੋਂ ਵੱਧ ਬੱਚਾ Punjab ਯੂਨੀਵਰਸਿਟੀ ਦੇ ਉਹਨਾਂ ਕਾਲਜਸ ਦੇ ਵਿੱਚ Punjab ਦਾ ਬੱਚਾ ਪੜ੍ਹਦਾ ਹੈ। ਜੇ ਤੁਸੀਂ ਕੀ ਕਿ ਕੋਰਸਪੋਂਡੈਂਸ ਵਾਲੇ ਪਾ ਲਓ ਵਿੱਚ, ਤਾਂ 3-4 ਲੱਖ ਬੱਚਾ Punjab ਯੂਨੀਵਰਸਿਟੀ ਦੇ ਕੋਰਸਸ ਰਾਹੀਂ ਪੜ੍ਹ ਰਿਹਾ ਹੈ। ਉਹ 2 ਲੱਖ ਬੱਚੇ ਨੂੰ ਜਾਂ 3-4 ਲੱਖ ਬੱਚੇ ਨੂੰ ਇਨਫਲੂਐਂਸ ਕਰਨ ਦਾ ਇਹਨਾਂ ਦੀ ਮਨਸ਼ਾ ਹੈ ਕਿ ਅਸੀਂ ਆਪਦਾ ਏਜੰਡਾ ਨੌਜਵਾਨ ਪੀੜ੍ਹੀ ਤੱਕ, ਉਹਨਾਂ ਦਾ ਬ੍ਰੇਨ ਵਾਸ਼ ਇਸ ਤਰ੍ਹਾਂ ਕਰ ਦਈਏ ਪੜ੍ਹਾ ਪੜ੍ਹਾ ਕੇ ਕਿ ਉਹ ਬੀਜੇਪੀ ਆਰਐਸਐਸ ਦੇ ਏਜੰਡੇ ਤੇ ਚੱਲਣ। ਇਹ ਕੰਮ ਕਿਸੇ ਕੀਮਤ ਤੇ ਨਹੀਂ ਹੋਣ ਦੇਵਾਂਗੇ, because ਇਹ ਇਕੱਲਾ ਇੱਕ ਫੈਸਲਾ ਨਾ ਸਮਝੋ ਜਾਂ ਇਹਨੂੰ ਨੋਟੀਫਿਕੇਸ਼ਨ ਨਾ ਸਮਝਿਓ, ਇਹ Punjab ਦੀ ਪਹਿਚਾਨ ਤੇ ਵਾਰ ਹੈ। Punjab ਦੀ ਆਵਾਜ਼ ਜਿਹੜੀ ਹੈ, ਉਹਨੂੰ ਦਬਾਉਣ ਦਾ ਇੱਕ ਕੋਝਾ ਯਤਨ ਹੈ। ਇਹਨੂੰ ਕਿਸੇ ਕੀਮਤ ਤੇ ਕਾਮਯਾਬ ਨਹੀਂ ਹੋਣ ਦੇਵਾਂਗੇ। ਮੈਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਭੇਜਿਆ, ਸਾਡੀ ਡੈਲੀਗੇਸ਼ਨ ਆਈ ਹੈ ਅੱਜ ਸਾਰੀ, ਇਹ ਵਿਸ਼ਵਾਸ ਦਿਵਾਉਣ ਵਾਸਤੇ ਕਿ ਇਸ ਲੜਾਈ ਦੇ ਵਿੱਚ Punjab ਦੀ ਖੇਤਰੀ ਪਾਰਟੀ ਹੁੰਦਿਆਂ ਆਪਦੀ ਜ਼ਿੰਮੇਵਾਰੀ ਸਮਝਦਿਆਂ ਅੱਗੇ ਹੋ ਕੇ ਇਹ ਲੜਾਈ ਲੜਾਂਗੇ। ਸਰਦਾਰ ਸੁਖਬੀਰ ਸਿੰਘ ਬਾਦਲ ਵੀ ਆਉਣਗੇ ਇੱਥੇ, ਭੈਣ ਜੀ ਹਰਸਿਮਰਤ ਕੌਰ ਬਾਦਲ ਜੀ ਵੀ ਆਉਣਗੇ। ਤੇ ਜਿੱਥੋਂ ਤੱਕ ਇਹ ਲੜਾਈ ਲੜਨੀ ਪਈ, ਮੈਨੂੰ ਇੱਕ ਗੱਲ ਦੀ ਤਸੱਲੀ ਵੀ ਹੋਈ, ਸੰਤੁਸ਼ਟੀ ਵੀ ਹੋਈ ਤੇ ਮੇਰੇ ਤੇ ਉਸ ਗੱਲ ਦਾ ਵਜਨ ਵੀ ਬੜਾ ਹੈ। ਜਿੰਨੇ ਨੌਜਵਾਨ ਮੇਰੇ ਵੀਰ ਇੱਥੇ ਬੈਠੇ ਹੈ, ਸਭ ਨੇ ਵਿਸ਼ਵਾਸ ਪ੍ਰਗਟਾਇਆ ਕਿ ਸਾਨੂੰ ਤੁਹਾਡੇ ਤੇ ਆਸ ਹੈ, ਤੁਸੀਂ ਖੇਤਰੀ ਪਾਰਟੀ ਹੋ Punjab ਦੀ, ਤੁਹਾਡੇ ਵੱਲ ਵੇਖ ਰਹੇ ਹਾਂ ਅਸੀਂ, ਇਸ ਲੜਾਈ 'ਚ ਤੁਹਾਨੂੰ ਅਗਵਾਈ ਕਰਨੀ ਪਊਗੀ, ਇਹ ਤੁਹਾਡੀ ਲੜਾਈ ਹੈ, ਸਾਡੀ ਲੜਾਈ ਨਹੀਂ। ਇਹ ਅਹਿਸਾਸ ਪਹਿਲਾਂ ਵੀ ਸੀ, ਅੱਜ ਇਹਨਾਂ ਨੇ ਅਹਿਸਾਸ ਹੋਰ ਪੱਕਾ ਕਰਾਇਆ। ਸੋ ਇਹਨਾਂ ਦਾ ਵਿਸ਼ਵਾਸ, Punjab ਦੇ ਬੱਚੇ ਬੱਚੀਆਂ ਦਾ ਵਿਸ਼ਵਾਸ, ਉਸ ਵਿਸ਼ਵਾਸ ਤੇ ਪਹਿਰਾ ਦਿੰਦਿਆਂ ਇਸ ਲੜਾਈ ਨੂੰ ਇਹਦੀ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਵਾਂਗੇ। ਜੋ ਲੜਾਈ ਲੜਨੀ ਪਈ 10 ਤਰੀਕ ਨੂੰ, ਪਹਿਲਾਂ ਇਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਵੱਡਾ ਪ੍ਰੋਟੈਸਟ ਰੱਖਿਆ। ਸਾਰਾ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਵਿੰਗ ਦਾ ਕਾਡਰ, ਸਾਡਾ ਸਟੂਡੈਂਟ ਵਿੰਗ ਤੇ ਸਾਡੇ ਜਿਹੜੇ ਨੇੜੇ ਤੇੜੇ ਜਿੰਨਾ ਕਾਡਰ ਹੈ, ਇੱਥੋਂ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਨਾਲ ਸ਼ਾਮਲ ਹੋ ਕੇ ਉਸ ਪ੍ਰੋਟੈਸਟ ਨੂੰ ਕਾਮਯਾਬ ਕਰਾਂਗੇ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਇਹੀ ਕਿਹਾ ਕਿ ਬੈਠ ਕੇ, ਮਿਲ ਬੈਠ ਕੇ, ਵਿਚਾਰ ਕਰਕੇ, ਸਲਾਹ ਮਸ਼ਵਰੇ ਨਾਲ ਸਭ ਨੂੰ ਨਾਲ ਲੈ ਕੇ ਜੋ ਅਗਲੀ ਰਣਨੀਤੀ ਤਿਆਰ ਹੋਊਗੀ ਉਹਦੇ ਤੇ ਪਹਿਰਾ ਦੇਵਾਂਗੇ। ਧੰਨਵਾਦ ਜੀ।
ਅੱਜ ਤੁਹਾਡੇ ਨਾਲ ਬਾਕੀ ਅਕਾਲੀ ਦਲ ਦੇ ਵੀ ਜਿਹੜੇ ਬੈਠੇ ਸੀ, ਤੁਹਾਡੇ ਤੋਂ ਜਿਹੜੇ ਵੱਖਰੇ ਹੋਏ ਉਹ ਬੈਠੇ, ਸਰਬਜੀਤ ਖਾਲਸਾ ਬੈਠੇ ਸੀ, ਤਰਸੇਮ ਸਿੰਘ ਹੋਰੀ ਬੈਠੇ ਸੀ, ਅੰਮ੍ਰਿਤਪਾਲ ਦੇ ਪਿਤਾ ਨੇ, ਉਹ ਇਕੱਠੇ ਇੱਕ ਮੰਚ ਤੇ ਤੁਸੀਂ ਬੈਠੇ ਤੇ ਨਾਲ ਵਿਦਿਆਰਥੀ ਵੀ ਸੀਗੇ, ਕੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ?
ਦੇਖੋ, ਮੈਂ ਕਿਸੇ ਦੀ, ਸਾਰੇ ਆਏ ਆ ਇਸ ਸੰਘਰਸ਼ 'ਚ, ਸਭ ਨੂੰ ਜੀ ਆਇਆਂ ਨੂੰ, ਕਿਉਂਕਿ ਮੈਂ ਵੀ ਇਸ ਯੂਨੀਵਰਸਿਟੀ ਦਾ ਵਿਦਿਆਰਥੀ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਇੱਥੋਂ ਐਮਏ ਇਕਨੋਮਿਕਸ ਕਰਕੇ ਵਿਦੇਸ਼ ਦੇ ਵਿੱਚ ਪੜ੍ਹਾਈ ਕੀਤੀ। ਇਸ ਯੂਨੀਵਰਸਿਟੀ ਨਾਲ ਸਾਡਾ ਇੱਕ ਬੜਾ ਇਮੋਸ਼ਨਲ ਕਨੈਕਟ ਵੀ ਹੈ। ਆਪਦਾ ਬਚਪਨ ਜਾਂ ਕਹਿ ਲਓ ਜਵਾਨੀ ਦਾ ਬਿਹਤਰ ਹਿੱਸਾ ਇਸ ਯੂਨੀਵਰਸਿਟੀ ਦੇ ਵਿੱਚ ਬਿਤਾਇਆ। ਇਸ ਯੂਨੀਵਰਸਿਟੀ ਦੀ ਹੋਂਦ ਨੂੰ, ਇਹਦੇ ਕੈਰੈਕਟਰ ਨੂੰ ਕਿਸੇ ਤਰ੍ਹਾਂ ਦੀ ਜੇ ਕੋਈ ਢਾਹ ਲਾਉਣ ਦੀ ਕੋਸ਼ਿਸ਼ ਕਰੇਗਾ, ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। Thank you ਜੀ।
ਮਾਈਕ ਬੰਦ ਹੈ, ਮਾਈਕ ਬੰਦ ਹੈ ਯਾਰ।
ਮਾਈਕ ਫੜ ਮੈਂ
ਮਾਈਕ ਔਨ ਕਰੇ ਭਾਈ, ਕਰਿਓ ਮਾਈਕ।
ਬਾਈਟ ਹੋ ਰਹੀ ਹੈ, ਛੇਤੀ ਲਾਈਵ।
ਕਰਦੇ ਹਾਂ ਜੀ, ਦੱਸ ਦਿਓ ਜੀ ਜਦੋਂ ਰੈਡੀ ਹੋ ਫਿਰ।
ਮਾਈਕ ਔਨ ਕਰਿਓ, ਮਾਈਕ ਬੰਦ।
ਰੈਡੀ ਹੈ? ਕਿਹੜੇ ਵਾਲਾ ਮਾਈਕ ਬੰਦ? ਲਿਵਿੰਗ ਇੰਡੀਆ।
ਰੈਡੀ।
ਅੱਜ ਸ਼੍ਰੋਮਣੀ ਅਕਾਲੀ ਦਲ ਦਾ ਡੈਲੀਗੇਸ਼ਨ ਜਿਹੜਾ ਯੂਨੀਵਰਸਿਟੀ 'ਚ, Punjab ਯੂਨੀਵਰਸਿਟੀ 'ਚ ਪ੍ਰੋਟੈਸਟ ਚੱਲ ਰਿਹਾ ਹੈ, ਪ੍ਰੋਟੈਸਟ ਚੱਲ ਰਿਹਾ ਜਿਹੜਾ Punjab ਦੀ ਹੋਂਦ ਤੇ ਵਾਰ ਕੀਤਾ ਹੈ ਕੇਂਦਰ ਦੀ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਨੇ। Punjab ਯੂਨੀਵਰਸਿਟੀ ਜਿਹੜੀ ਸਾਡੇ ਇਲਾਕੇ ਦੀ, ਨਾਰਥ ਇੰਡੀਆ ਦੀ, ਮੈਂ ਕਹੂੰਗਾ ਪ੍ਰੀਮੀਅਰ ਯੂਨੀਵਰਸਿਟੀ ਹੈ, Punjab ਦੀ ਰੂਹ ਹੈ, Punjab ਦੀ ਆਵਾਜ਼ ਹੈ, ਜਿੱਥੋਂ ਪੜ੍ਹ ਕੇ Punjab ਦੇ ਬੱਚੇ ਬੱਚੀਆਂ ਨੇ ਦੁਨੀਆ ਭਰ ਦੇ ਵਿੱਚ ਆਪਦਾ ਨਾਮਣਾ ਖੱਟਿਆ, Punjab ਦਾ, ਦੇਸ਼ ਦਾ ਨਾਂ ਰੋਸ਼ਨ ਕੀਤਾ। ਉਸ ਯੂਨੀਵਰਸਿਟੀ ਦਾ ਬੇਸਿਕ ਕੈਰੈਕਟਰ ਆਲਟਰ ਕਰਨ ਦਾ ਇੱਕ ਯਤਨ ਕੀਤਾ ਨੋਟੀਫਿਕੇਸ਼ਨ ਜਾਰੀ ਕਰਕੇ। ਇਹ ਯੂਨੀਵਰਸਿਟੀ ਇੱਕ ਵਿਲੱਖਣ ਯੂਨੀਵਰਸਿਟੀ ਸੀ। ਦੇਸ਼ ਭਰ ਦੇ ਵਿੱਚ ਕੱਲੀ Punjab ਯੂਨੀਵਰਸਿਟੀ ਹੈ ਜਿਹਦੇ 'ਚ ਇੱਕ ਇਲੈਕਟਿਡ ਸੈਨੇਟ ਤੇ ਸਿੰਡੀਕੇਟ ਹੈ, ਤੇ ਉਹ ਸੈਨੇਟ ਤੇ ਸਿੰਡੀਕੇਟ ਜਿਹੜੀ ਹੈ ਕੰਪਲੀਟ ਪਾਵਰਸ ਇੰਜੋਏ ਕਰਦੀ ਹੈ। ਵਾਈਸ ਚਾਂਸਲਰ ਦੀਆਂ ਡਿਸੀਜਨਸ ਨੂੰ ਓਵਰਰੂਲ ਕਰਨ ਦੀ ਵੀ ਪਾਵਰ ਇਸ ਸੈਨੇਟ ਤੇ ਸਿੰਡੀਕੇਟ ਕੋਲੇ। ਉਸ ਸੈਨੇਟ ਤੇ ਸਿੰਡੀਕੇਟ ਦੇ ਵਿੱਚ Punjab ਯੂਨੀਵਰਸਿਟੀ ਦੇ ਸਾਬਕਾ ਵਿਦਿਆਰਥੀ, ਐਕਸ ਸਟੂਡੈਂਟਸ ਜਿਹੜੇ ਇਹ ਇੱਥੋਂ ਪੜ੍ਹ ਕੇ ਜਾਂਦੇ ਆ, ਉਹ ਚੁਣ ਕੇ ਆਉਂਦੇ ਆ ਗ੍ਰੈਜੂਏਟ ਕਨਸਟੀਟਿਊਂਸੀ ਚੋਂ, ਤੇ Punjab ਨਾਲ ਅਫੀਲੀਏਟਿਡ, Punjab ਯੂਨੀਵਰਸਿਟੀ ਨਾਲ ਅਫੀਲੀਏਟਿਡ ਜਿਹੜੇ ਕਾਲਜਸ ਹੈ, ਉਹਨਾਂ ਚੋਂ Punjab ਭਰ ਚੋਂ ਟੀਚਰਸ ਚੁਣ ਕੇ ਆਉਂਦੇ ਆ, ਜਿਹੜੇ ਇੱਥੇ Punjab ਦੀ, Punjab ਦੇ ਬੱਚਿਆਂ ਦੀ, ਪੰਜਾਬੀਆਂ ਦੀ ਆਵਾਜ਼ ਬੁਲੰਦ ਕਰਦੇ ਆ। Any decision that is anti Punjab, ਉਹਨੂੰ ਅਪੋਜ਼ ਕਰਨ ਦਾ ਕੰਮ ਸਾਡੇ ਸੈਨੇਟ ਤੇ ਸਿੰਡੀਕੇਟ ਦੇ ਇਲੈਕਟਿਡ ਮੈਂਬਰਸ ਕਰਦੇ ਸੀ। ਉਹਨਾਂ ਦੀ ਆਪੋਜੀਸ਼ਨ ਕਾਰਨ ਜੋ ਬੀਜੇਪੀ ਆਰਐਸਐਸ ਆਪਦਾ ਏਜੰਡਾ ਲਾਗੂ ਕਰਨਾ ਚਾਹੁੰਦੀ ਹੈ, ਉਹਦੇ 'ਚ ਦਿੱਕਤਾਂ ਆ ਰਹੀਆਂ ਸੀ। ਜਿਹੜਾ ਹੁਣ ਨੋਟੀਫਿਕੇਸ਼ਨ ਕੀਤਾ ਹੈ, ਇਹ ਯਤਨ 2020 ਦੇ ਵਿੱਚ ਵੀ ਹੋਇਆ ਸੀ, ਜਦੋਂ ਇੱਕ ਯੂਜੀਸੀ ਨੇ ਚਿੱਠੀ ਲਿਖ ਕੇ ਵਾਈਸ ਚਾਂਸਲਰ ਨੂੰ ਕਿਹਾ ਸੀ ਕਿ ਗਵਰਨੈਂਸ ਰਿਫਾਰਮਸ ਕਮਿਸ਼ਨ ਬਣਾਓ ਤੇ ਯੂਨੀਵਰਸਿਟੀ ਦੇ ਕੈਰੈਕਟਰ ਦੇ ਵਿੱਚ ਚੇਂਜਸ ਲਿਆਓ। ਵਾਈਸ ਚਾਂਸਲਰ ਨੇ ਇੱਕ 11 ਮੈਂਬਰੀ ਕਮੇਟੀ ਬਣਾਈ, ਜਿਹਦੇ 'ਚ ਇੱਕ ਵੀ Punjab ਦਾ ਮੈਂਬਰ ਨਹੀਂ ਪਾਇਆ, ਤੇ ਇਹੀ ਚੀਜ਼ਾਂ ਉਦੋਂ ਰੈਕਮੈਂਡ ਕੀਤੀਆਂ ਕਿ ਸੈਨੇਟ ਤੇ ਸਿੰਡੀਕੇਟ ਜਿਹੜਾ ਹੈ, ਉਹਦਾ ਇਲੈਕਟਿਡ ਕੈਰੈਕਟਰ ਚੇਂਜ ਕਰਕੇ ਉਹਦਾ ਨੋਮੀਨੇਟਿਡ ਕੈਰੈਕਟਰ ਕਰ ਦਿਓ, ਸਾਰੇ ਮੈਂਬਰ ਵਾਈਸ ਚਾਂਸਲਰ ਨੋਮੀਨੇਟ ਕਰੇਗਾ, ਤੇ Punjab ਯੂਨੀਵਰਸਿਟੀ ਦੀ ਜਿਹੜੀ ਜੂਰਿਸਡਿਕਸ਼ਨ ਹੈ, ਉਹਦੇ ਵਿੱਚ ਵੀ ਤਬਦੀਲੀਆਂ ਲਿਆਂਦੀਆਂ ਉਦੋਂ। ਇਸੇ ਤਰ੍ਹਾਂ ਰੋਸ ਉੱਠਿਆ, ਲੋਕਾਂ ਦੇ ਵਿੱਚ ਵਿਰੋਧ ਹੋਇਆ, ਸੈਨੇਟ ਸਿੰਡੀਕੇਟ ਦੇ ਵਿੱਚ ਰੌਲਾ ਪਾਇਆ। ਉਦੋਂ ਵੀ ਅਸੀਂ ਗੱਲ ਕਰ ਰਹੇ ਸੀ, ਇੱਥੇ ਆਏ ਸ਼੍ਰੋਮਣੀ ਅਕਾਲੀ ਦਲ ਨੇ, ਖੇਤਰੀ ਪਾਰਟੀ ਹੈ, ਸਾਡੀ ਜ਼ਿੰਮੇਵਾਰੀ ਹੈ, ਲੜਾਈ ਲੜੀ, ਉਹ ਨੋਟੀਫਿਕੇਸ਼ਨ ਵਿਡਰਾਅ ਹੋਇਆ।
ਹੁਣ ਨੋਟੀਫਿਕੇਸ਼ਨ ਸਿੱਧਾ ਇਹਨਾਂ ਨੇ ਮਿਨਿਸਟਰੀ ਆਫ ਐਜੂਕੇਸ਼ਨ ਤੋਂ ਕਰਤਾ। ਪਹਿਲਾਂ ਤਾਂ ਇਲੀਗੈਲਿਟੀ ਇਹੀ ਹੈ ਕਿ ਮਿਨਿਸਟਰੀ ਆਫ ਐਜੂਕੇਸ਼ਨ the jurisdiction ਨਹੀਂ ਹੈ, this is an inter state body, ਉਹ ਲਾਗੂ ਨਹੀਂ ਕਰ ਸਕਦੇ ਇੱਥੇ। ਹੁਣ ਜਿਹੜੀਆਂ ਇਹ ਚੇਂਜਸ ਹੈ, ਇਹਦੇ 'ਚ ਮਨਸ਼ਾ ਕੀ ਹੈ ਕੇਂਦਰ ਸਰਕਾਰ ਦੀ, ਤੁਸੀਂ ਪੁੱਛੋਗੇ, ਜਾਂ ਆਰਐਸਐਸ ਦੀ ਮਨਸ਼ਾ ਕੀ ਹੈ? ਮਨਸ਼ਾ ਹੈ ਐਜੂਕੇਸ਼ਨਲ ਇੰਸਟੀਟਿਊਸ਼ਨਸ ਤੇ ਕੰਟਰੋਲ ਕਰਨਾ, ਆਪ ਦਾ ਏਜੰਡਾ, ਆਪ ਦਾ ਕਰਿਕੂਲਮ, ਆਪ ਦਾ ਸਿਲੇਬਸ ਲਾਗੂ ਕਰਨਾ, ਤਾਂ ਕਿ ਉੱਥੋਂ ਦੀ ਨੌਜਵਾਨ ਪੀੜ੍ਹੀ ਉਹ ਪੜ੍ਹ ਸਕੇ ਜੋ ਉਹ ਪੜ੍ਹਾਉਣਾ ਚਾਹੁੰਦੇ ਹੈ, ਇਤਿਹਾਸ ਉਸ ਤਰ੍ਹਾਂ ਦਾ ਪੜ੍ਹ ਸਕੇ ਜਿਸ ਤਰ੍ਹਾਂ ਦਾ ਉਹ ਪੜ੍ਹਾਉਣਾ ਚਾਹੁੰਦੇ ਹੈ। ਅਨੇਕਾਂ ਉਦਾਹਰਨਾਂ ਆਪਾਂ ਹਿੰਦੁਸਤਾਨ 'ਚ ਦੇਖ ਰਹੇ ਹਾਂ ਕਿ ਸਾਊਥ ਇੰਡੀਆ 'ਚ ਸਰਕਾਰਾਂ ਨੇ ਵਿਰੋਧ ਕੀਤਾ ਹੈ, ਜਿੱਥੇ ਇਤਿਹਾਸ ਨੂੰ ਤੋੜ ਮਰੋੜ ਕੇ ਆਪਦੀ ਕਨਵੀਨੀਅੰਸ ਮੁਤਾਬਕ, ਆਪਦੀ ਸੋਚ ਮੁਤਾਬਕ ਇਹ ਆਰਐਸਐਸ ਵਾਲੇ ਪੇਸ਼ ਕਰ ਰਹੇ ਹੈ। ਦੂਸਰੀ ਚੀਜ਼, Senate and syndicate being supreme bodies, ਉਹ ਸਿਲੈਕਸ਼ਨ ਕਮੇਟੀ ਦਾ ਵੀ ਕੰਮ ਕਰਦੀਆਂ। ਜਿੰਨੇ Punjab ਯੂਨੀਵਰਸਿਟੀ ਦੇ ਕਾਲਜਸ ਹੈ, ਉਹਨਾਂ 'ਚ ਪ੍ਰਿੰਸੀਪਲ ਕੌਣ ਲੱਗਣਗੇ, ਉਹਨਾਂ 'ਚ ਪ੍ਰੋਫੈਸਰ ਕਿਹੜੇ ਅਪਾਇੰਟ ਹੋਣਗੇ, ਉਹ ਸਾਰਾ ਕੰਮ ਵੀ ਸੈਨੇਟ ਤੇ ਸਿੰਡੀਕੇਟ ਕਰਦੀ ਹੈ। 200 ਤੋਂ ਵੱਧ ਕਾਲਜ Punjab ਯੂਨੀਵਰਸਿਟੀ ਨਾਲ ਅਫੀਲੀਏਟਡ ਹੈ। 2 ਲੱਖ ਤੋਂ ਵੱਧ ਬੱਚਾ Punjab ਯੂਨੀਵਰਸਿਟੀ ਦੇ ਉਹਨਾਂ ਕਾਲਜਸ ਦੇ ਵਿੱਚ Punjab ਦਾ ਬੱਚਾ ਪੜ੍ਹਦਾ ਹੈ। ਜੇ ਤੁਸੀਂ ਕੀ ਕਿ ਕੋਰਸਪੋਂਡੈਂਸ ਵਾਲੇ ਪਾ ਲਓ ਵਿੱਚ, ਤਾਂ 3-4 ਲੱਖ ਬੱਚਾ Punjab ਯੂਨੀਵਰਸਿਟੀ ਦੇ ਕੋਰਸਸ ਰਾਹੀਂ ਪੜ੍ਹ ਰਿਹਾ ਹੈ। ਉਹ 2 ਲੱਖ ਬੱਚੇ ਨੂੰ ਜਾਂ 3-4 ਲੱਖ ਬੱਚੇ ਨੂੰ ਇਨਫਲੂਐਂਸ ਕਰਨ ਦਾ ਇਹਨਾਂ ਦੀ ਮਨਸ਼ਾ ਹੈ ਕਿ ਅਸੀਂ ਆਪਦਾ ਏਜੰਡਾ ਨੌਜਵਾਨ ਪੀੜ੍ਹੀ ਤੱਕ, ਉਹਨਾਂ ਦਾ ਬ੍ਰੇਨ ਵਾਸ਼ ਇਸ ਤਰ੍ਹਾਂ ਕਰ ਦਈਏ ਪੜ੍ਹਾ ਪੜ੍ਹਾ ਕੇ ਕਿ ਉਹ ਬੀਜੇਪੀ ਆਰਐਸਐਸ ਦੇ ਏਜੰਡੇ ਤੇ ਚੱਲਣ। ਇਹ ਕੰਮ ਕਿਸੇ ਕੀਮਤ ਤੇ ਨਹੀਂ ਹੋਣ ਦੇਵਾਂਗੇ, because ਇਹ ਇਕੱਲਾ ਇੱਕ ਫੈਸਲਾ ਨਾ ਸਮਝੋ ਜਾਂ ਇਹਨੂੰ ਨੋਟੀਫਿਕੇਸ਼ਨ ਨਾ ਸਮਝਿਓ, ਇਹ Punjab ਦੀ ਪਹਿਚਾਨ ਤੇ ਵਾਰ ਹੈ। Punjab ਦੀ ਆਵਾਜ਼ ਜਿਹੜੀ ਹੈ, ਉਹਨੂੰ ਦਬਾਉਣ ਦਾ ਇੱਕ ਕੋਝਾ ਯਤਨ ਹੈ। ਇਹਨੂੰ ਕਿਸੇ ਕੀਮਤ ਤੇ ਕਾਮਯਾਬ ਨਹੀਂ ਹੋਣ ਦੇਵਾਂਗੇ। ਮੈਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਭੇਜਿਆ, ਸਾਡੀ ਡੈਲੀਗੇਸ਼ਨ ਆਈ ਹੈ ਅੱਜ ਸਾਰੀ, ਇਹ ਵਿਸ਼ਵਾਸ ਦਿਵਾਉਣ ਵਾਸਤੇ ਕਿ ਇਸ ਲੜਾਈ ਦੇ ਵਿੱਚ Punjab ਦੀ ਖੇਤਰੀ ਪਾਰਟੀ ਹੁੰਦਿਆਂ, ਆਪਦੀ ਜ਼ਿੰਮੇਵਾਰੀ ਸਮਝਦਿਆਂ ਅੱਗੇ ਹੋ ਕੇ ਇਹ ਲੜਾਈ ਲੜਾਂਗੇ। ਸਰਦਾਰ ਸੁਖਬੀਰ ਸਿੰਘ ਬਾਦਲ ਵੀ ਆਉਣਗੇ ਇੱਥੇ।